ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ ਆ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜਾ ਆਪਣਾ ਚੈਨਲ YouTube ਤੇ Jagtar Singh ਪਰਵਾਰਕ ਸਾਂਝ, ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਸਾਰੇ ਵੀਰਾਂ ਦਾ, ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ, ਸਾਰਿਆਂ ਦਾ ਧੰਨਵਾਦ। ਮੈਂ ਕਦੇ ਕਦੇ ਸੋਚਦਾ ਹੁੰਦਾ ਇੱਕ ਗੱਲ ਕਿ ਸਾਡੇ ਨਾਲੋਂ, ਅੰਮ੍ਰਿਤ ਛਕੇ ਵਾਲੇ ਬੰਦਿਆਂ ਨਾਲੋਂ 100 ਗੁਣਾ ਚੰਗੇ ਆ ਜਿਹੜੇ ਸਹਿਜਧਾਰੀ ਬੰਦੇ ਆ, ਰੁਮਾਲ ਬੰਨ੍ਹਦੇ ਆ। ਇੱਕ ਡਾਕਟਰ ਦੀਆਂ ਗੱਲਾਂ ਸੁਣੀਆਂ ਮੈਂ, ਡਾਕਟਰ ਕੁਲਵੰਤ ਸਿੰਘ ਧਾਲੀਵਾਲ, ਉਹ ਸਪੈਸ਼ਲਿਸਟ ਕੈਂਸਰ ਦਾ ਡਾਕਟਰ ਆ। ਉਹਦੀਆਂ ਗੱਲਾਂ ਸੁਣ ਕੇ ਹੈਰਾਨ ਹੁੰਦਾ ਬੰਦਾ ਵੀ ਯਾਰ, ਇੰਨਾ ਗਿਆਨ ਬੰਦੇ ਨੂੰ। ਉਹ ਬੰਦਾ ਕਹਿੰਦਾ ਵੀ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅੱਜ ਤੱਕ ਕਿਸੇ ਨੂੰ ਸਿਰ ਨਹੀਂ ਝੁਕਾਇਆ। ਸਤਿਕਾਰ ਕਹਿੰਦਾ ਸਭ ਦਾ ਕਰਦਾ, ਮਹਾਂਪੁਰਸ਼ ਜੋ ਵੀ ਸੰਤ ਹੁੰਦੇ ਆ, ਪਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮੈਂ ਸਿਰ ਨਹੀਂ ਝੁਕਾਉਂਦਾ। ਸਾਡਾ ਜੋ ਕੁਝ ਵੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਹੈ। ਜਿਵੇਂ ਜੱਸੀ ਬਾਈ ਗਾਇਕ ਹੈ ਇੱਕ, ਉਹ ਕਹਿੰਦਾ ਵੀ ਬੜਾ ਪਖੰਡ ਤੇ ਬੋਲਦਾ, ਉਹ ਡੇਰੇਵਾਦਾਂ ਤੇ ਬੋਲਦਾ। ਤੇ ਮੈਨੂੰ ਲੱਗਦਾ ਸਾਡੇ ਨਾਲੋਂ ਬੰਦੇ ਬਹੁਤ ਚੰਗੇ ਆ, ਬਹੁਤ ਉੱਚੀ ਸੋਚ ਦੇ ਬੰਦੇ ਆ ਉਹ। ਕਿਉਂਕਿ ਸਾਡਾ ਤਾਂ ਅੰਮ੍ਰਿਤ ਛਕੇ ਵਾਲਿਆਂ ਦਾ ਬਹੁਤ ਸਾਰੇ ਬੰਦੇ ਨਹੀਂ ਇੱਕੋ ਜਿਹੇ ਹੁੰਦੇ, ਬੰਦੇ ਚੰਗੇ ਵੀ ਹੁੰਦੇ ਆ ਵਿੱਚ। ਸਤਿਕਾਰ ਸਭ ਦਾ ਚਾਹੀਦਾ, ਹਰ ਇੱਕ ਧਰਮ ਗ੍ਰੰਥ ਦਾ ਸਤਿਕਾਰ ਕਰੋ। ਪਰ ਜਦੋਂ ਅਸੀਂ ਅੰਮ੍ਰਿਤ ਛਕ ਲਿਆ, ਅੰਮ੍ਰਿਤਧਾਰੀ ਹੋ ਗਏ, ਉਦੋਂ ਬਾਅਦ ਜਿਹੜਾ ਇਹ ਸਿਰ ਆ ਸਾਡਾ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮੂਹਰੇ ਝੁਕਣਾ ਚਾਹੀਦਾ, ਹੋਰ ਕਿਸੇ ਦੇਹਧਾਰੀ ਬਾਬੇ ਮੂਹਰੇ ਨਹੀਂ ਝੁਕਣਾ ਚਾਹੀਦਾ ਇਹ। ਕਿਉਂਕਿ ਸਾਡੇ ਪੰਜ ਚੁਲੇ ਅੰਮ੍ਰਿਤ ਦੇ ਸਿਰ ਦੇ ਵਿੱਚ ਪਾਏ ਜਾਂਦੇ ਆ ਤੇ ਸਾਨੂੰ ਦੱਸਿਆ ਜਾਂਦਾ ਕਿ ਅੱਜ ਤੋਂ ਸਿਰ ਇਹ ਤੁਹਾਡਾ ਗੁਰੂ ਦਾ ਹੋ ਗਿਆ ਤੇ ਗੁਰੂ ਤੋਂ ਬਿਨਾਂ ਕਿਸੇ ਮੂਹਰੇ ਵੀ ਝੁਕਣਾ ਨਹੀਂ ਚਾਹੀਦਾ। ਪਰ ਸਭ ਤੋਂ ਸ਼ਰਮ ਦੀ ਗੱਲ ਤਾਂ ਇਹ ਆ ਕਿ ਅਸੀਂ ਅੰਮ੍ਰਿਤ ਛਕੇ ਵਾਲੇ ਤਾਂ ਚੇਲਿਆਂ ਦੇ ਕੋਲੇ ਜਾ ਕੇ ਵੀ ਨੱਕ ਰਗੜਦੇ ਹਾਂ, ਦੇਹਧਾਰੀ ਬਾਬਿਆਂ ਕੋਲੇ ਬਲਾਤਕਾਰੀ ਅਸੀਂ ਨਹੀਂ ਛੱਡਦੇ। ਕਿਸੇ ਡੇਰਿਆਂ ਦੇ ਵਿੱਚ ਕਿਤੇ ਜਾ ਵੜੋ ਤੁਸੀਂ, ਤੁਹਾਨੂੰ ਅੰਮ੍ਰਿਤਧਾਰੀ ਬਹੁਤ ਮਿਲਣਗੇ। ਸੋ ਸਾਡੇ ਵਾਸਤੇ, ਅੰਮ੍ਰਿਤ ਛਕੇ ਵਾਲਿਆਂ ਵਾਸਤੇ ਬਹੁਤ ਵੱਡੀ ਸ਼ਰਮ ਦੀ ਗੱਲ ਹੈ ਇਹ, ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਸਿਰ ਝੁਕਾਉਣਾ। ਸਤਿਕਾਰ ਸਭ ਦਾ ਚਾਹੀਦਾ, ਸਤਿਕਾਰ ਸਭ ਨੂੰ ਦਿਓ, ਜੋ ਵੱਡਾ ਆਪ ਤੋਂ ਬਜ਼ੁਰਗ ਹੋਵੇ, ਮਾਤਾ, ਬਜ਼ੁਰਗ, ਕੋਈ ਫਕੀਰ, ਮਹਾਂਪੁਰਸ਼, ਸੰਤ, ਸਤਿਕਾਰ ਕਰੋ। ਧਾਰਮਿਕ ਗ੍ਰੰਥ ਸਾਰੇ ਹੀ ਸਤਿਕਾਰਯੋਗ ਹਨ, ਜਿੰਨੇ ਵੀ ਧਾਰਮਿਕ ਗ੍ਰੰਥ ਆ ਸਾਰੇ ਹੀ ਸਤਿਕਾਰਯੋਗ ਹਨ, ਪਰ ਜਿਹੜਾ ਕੀਤਾ ਸਾਡਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਸਿਰ ਝੁਕਣਾ ਚਾਹੀਦਾ ਜੀ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਪੰਜਾਬੀ ਦੇ ਵਿੱਚ ਕਰਿਆ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।